ਜਾਂਦਾ ਆਹ ਜਿਹੜਾ। ਇੱਥੇ ਇੱਕ ਮੋਗਾ ਆਹ ਇੱਧਰ ਨੂੰ ਆ, ਇੱਕ ਇੱਧਰ ਨੂੰ ਆ ਲੈਫਟ ਸਾਈਡ ਨੂੰ।
ਸਰ, ਅਸੀਂ
ਰਾਈਟ ਨੂੰ, ਇੱਕ ਲੈਫਟ ਨੂੰ, ਦੋਨੋਂ।
ਅਸੀਂ ਇੱਥੇ ਇੱਕ ਛੱਡ ਦੇਣਾ ਨਾ ਨੱਕਾ।
ਅੱਛਾ।
ਜਦੋਂ ਨੱਕਾ ਖੋਲਾਂਗੇ ਉਹ ਵਾਲਾ, ਉਹ ਪਾਣੀ ਸਾਰਾ ਖਾਲ ਦੇ ਵਿੱਚ ਪਾਣੀ ਸਾਰਾ, ਸਾਰੀ ਜ਼ਮੀਨ ਕਵਰ ਹੋਈ ਨਹੀਂ ਵਾਲੀ।
ਉਹ ਸਾਰੇ ਖਾਲ ਦੇ ਵਿੱਚ ਪਾਣੀ ਆ ਜਾਣਾ। ਜਿਹਨੇ ਜਿਹਨੇ ਲਾਉਣਾ ਪਾਣੀ।
ਉਹਦੇ ਵਿੱਚ ਨਹਿਰ ਦਾ, ਮੋਗੇ ਦਾ ਪਾਣੀ ਵੀ ਜਾਈ ਜਾਊਗਾ, ਦੂਆ ਵੀ, ਦੋਨੇ ਹੀ ਜਾ ਸਕਦੇ ਆ।
ਨਹਿਰ ਦਾ ਪਾਣੀ ਆਵੇ ਨਾ ਆਵੇ, ਤੁਹਾਡੇ ਕੋਲ STP ਦਾ ਪਾਣੀ ਹੋਊਗਾ।
ਅੱਛਾ, ਤੁਸੀਂ ਇੱਥੋਂ STP ਤੋਂ ਚੱਕਣਾ ਆਪਣੇ ਥੰਮ੍ਹਣਵਾਲ ਰੋਡ ਜਿਹੜਾ ਸਾਡਾ ਆਹ STP ਆ,
ਹਾਂਜੀ ਹਾਂ।
ਹਾਂ,
ਇੱਥੋਂ ਚੱਕ ਕੇ ਇੱਥੇ ਛੱਡ ਦੇਣਾ।
ਇੱਕ ਪਾਈਪ ਆਊਗੀ ਇੱਥੇ, ਟੀ ਪੈ ਜਾਊਗੀ, ਇੱਕ ਪਾਈਪ ਇੱਧਰ ਨੂੰ ਚਲੇ ਜੂ ਇੱਥੇ ਤੱਕ, ਇੱਕ ਪਾਈਪ ਇੱਧਰੋਂ ਇੱਥੇ ਤੱਕ ਆ ਜਾਊਗੀ, ਇੱਕ
ਇੱਥੇ ਹਾਂ
ਇੱਕ ਤੇ ਆ ਵੀ
ਪਾਈਪ ਇੱਧਰੋਂ ਇੱਧਰ ਨੂੰ ਆ ਜਾਊਗੀ। ਆਹ ਤੁਹਾਡੀ ਪੰਚਾਇਤੀ ਜ਼ਮੀਨ 'ਤੇ ਐਂਡ ਹੋਊਗੀ ਜਾ ਕੇ।
ਨਹੀਂ ਨਹੀਂ, ਤੁਸੀਂ ਇੱਥੋਂ ਆਹ ਜਿਹੜਾ ਥੰਮਣਾ ਰੋਡ ਤੋਂ ਇੱਕ ਤਾਂ ਚਲੇ ਗਏ, ਇੱਥੋਂ ਇੱਧਰ ਵੀ ਆਉਣਾ।
ਹੈਲੋ,
ਇੱਧਰ ਵੀ
ਇੱਧਰ ਹੀ ਪਾ ਸਕਦੇ ਹਾਂ।
ਠੀਕ ਆ, ਇੱਕ ਹੈ, ਫਿਰ ਤੁਹਾਡਾ 3
ਸਤਿ ਸ੍ਰੀ ਅਕਾਲ,
ਇੱਕ
ਕਿਲੋਮੀਟਰ ਹੋ ਜਾਣਾ ਇੱਥੇ।
ਹੋਰ ਕਿੱਦਾਂ ਹਾਲ ਚਾਲ?
ਇੱਥੇ ਹੋ ਰਿਹਾ ਜੀ ਸਾਡਾ।
ਬਸ ਆ ਬੰਦੇ ਨੱਕੇ ਛਡਾਉਣ ਵਾਲੇ ਬੰਦੇ ਐਗਰੀ ਹੋਣ, ਇਹ ਨਾ
ਨਹੀਂ ਨਹੀਂ ਨਹੀਂ, 11 ਤੋਂ 12 ਵਜੇ ਹੀ ਆਇਓ।
ਉਹ ਕਰ ਦਾਂਗੇ ਅਸੀਂ।
ਆਹ ਏਰੀਆ ਰੈਡੀ ਹੋ ਜੇ, ਆਹ ਏਰੀਆ ਰੈਡੀ ਹੋ ਜੇ, ਆਹ ਵਾਲਾ ਏਰੀਆ ਰੈਡੀ ਹੋ ਜੇ ਬਸ।
ਬਾਕੀ ਤੈਨੂੰ ਫੋਨ ਕਰਦਾ, ਮੈਂ ਜਾਣਾ ਆ।
ਆਹ ਮੈਨੂੰ ਲੱਗਦਾ 200 ਏਕੜ
ਨਹੀਂ, ਰੈਡੀ ਕੀ
ਹਾਂ ਹਾਂ, ਜਾ ਕੇ ਪਹੁੰਚ ਕੇ
ਬਣ ਜਾਣਾ।
ਤੁਸੀਂ ਮਤਲਬ ਕਿਸ ਤੋਂ ਐਫੀਡੇਵਿਟ ਲੈਣੇ ਆ?
ਤੈਨੂੰ ਫੋਨ ਕਰਦਾ।
ਸਹਿਮਤੀ ਲੈਣੀ ਹੈ ਜੀ, ਕੋਈ ਨਹੀਂ, ਸਾਈਨ ਹੋਣੇ ਜੀ ਬਸ,
ਸਹਿਮਤੀ
ਮੈਂ ਇੱਥੇ ਮਾੜਾ ਜਿਹਾ ਕਮੇਟੀ ਘਰ ਆ, ਹੋਰ ਕਿਤੇ ਮੈਂ
ਇੱਕ ਆਧਾਰ ਕਾਰਡ ਲੱਗਣਾ ਉਹਨਾਂ ਦਾ।
ਠੀਕ ਹੈ, ਉਹਦਾ
ਸਹਿਮਤੀ ਹੋ।
ਜਾਣਾ, ਤੈਨੂੰ ਜਾ ਕੇ ਫੋਨ ਕਰਦਾ ਮੈਂ।
ਕੋਈ ਤੁਹਾਡੀ ਲਿਆਂਦਾ ਪਰਫਾਰਮਾ?
ਹਾਂ ਹਾਂ, ਉਹ ਹੈਗਾ ਜੀ ਪਰਫਾਰਮਾ।
ਠੀਕ ਹੈ, ਠੀਕ।
ਪਰਫਾਰਮਾ ਤੁਹਾਨੂੰ ਮੈਂ ਪਹੁੰਚਾ ਦੂੰਗਾ, ਤੁਹਾਨੂੰ ਪਰਫਾਰਮਾ ਹੈਗਾ
ਅੱਛਾ।
ਹਾਂ, ਉਹ 'ਤੇ ਸਾਈਨ ਹੋਣੇ, ਨਾਲ ਆਧਾਰ ਕਾਰਡ ਲੱਗਣਾ।
ਅੱਜ ਬਾਹਰ ਬਾਹਰ। ਹਾਂ,
ਹੂੰ।
ਉਹ ਸਿਰਫ ਇਹ ਲਿਖਿਆ ਹੋਇਆ ਜੀ, ਮੈਂ ਇਹ STP ਦਾ ਪਾਣੀ ਆਪਣੀ ਜ਼ਮੀਨ 'ਚ ਲਾਉਣ ਲਈ ਤਿਆਰ ਹਾਂ, ਕੁਝ ਵੀ ਨਹੀਂ ਹੈਗਾ।
ਅੱਛਾ।
ਸਿਰਫ ਆਪਣੇ ਸਾਈਡ ਤੇ ਭਾਜੀ ਨਾ, ਸਿਰਫ ਇਹ ਆ ਇੰਨਾ ਏਰੀਆ ਨਹੀਂ ਮੰਨਦੇ ਆ। ਪੰਚਾਇਤ ਹੋ ਗਈ ਆ ਵੀ ਸਾਡੀ ਜ਼ਮੀਨ ਆ ਗਈ, ਆ ਵੀ ਸਾਡੀ ਇੱਧਰ ਆ ਗਈ, ਆਹ ਥੋੜਾ ਜਿਹਾ ਇੰਨਾ ਏਰੀਆ ਜਿਹੜਾ ਹਲੇ ਨਹੀਂ, ਮਤਲਬ ਜਿਹਨਾਂ ਨਾਲ ਆਪਣੀ ਹਾਂ ਇੰਨਾ
ਕਿੰਨੇ ਕਿਹੜਾ ਏਰੀਆ ਆ? ਤੇ ਅੱਛਾ, ਆ ਨਹੀਂ ਹੈਗਾ। ਤੇ ਜਿਹੜੀ ਆਹ ਸਾਈਡ ਵਾਲੀ, ਆਹ ਸਾਈਡ ਵਾਲੇ ਮੰਨਦੇ ਪਏ,
ਰਹਿਣ ਦਿਓ ਜੀ, ਛੱਡ ਦਿਓ।
ਹੂੰ।
ਇਹ ਜਿਸ ਹੁਣ ਫਿਰ ਤੁਹਾਡੇ ਇੱਧਰ ਆ ਰੋਡ ਤੋਂ ਆਊਟਰ ਸਾਈਡ ਦੇ ਜਿਹੜੀ ਆਪਣੇ ਬੰਦੇ ਦੀ।
ਆਹ ਸਾਈਡ ਆ, ਇੱਧਰ ਆਹ ਵਾਲੀ ਸਾਈਡ ਆ, ਆ ਉਰਲੀ ਵਾਲੀ ਆਪਣੇ ਬੰਦੇ ਦੀ।
ਇੱਕ ਤਾਂ ਜੀ ਆਹ ਬੰਦੇ ਇੱਥੇ ਕੈਨੇਡਾ ਗਏ ਹੋਏ ਸੀ, ਬਾਹਰ ਗਏ ਹੋਏ ਸੀ, ਇਹਨਾਂ ਨੇ ਆਉਣਾ ਸੀ ਵਿਆਹ 'ਤੇ। ਆਹ 20-25 ਏਕੜ ਇੱਕ ਬੰਦੇ ਦੇ ਸੀਗੇ ਆਹ ਨੁੱਕਰ 'ਤੇ।
ਰਾਣੇ ਦਾ
ਇਹ ਤਾਂ ਤਿਆਰ ਹੈ ਰਾਣੀ ਹੋਣਾ ਵਾਲਾ ਪਰਿਵਾਰ ਤਾਂ।
ਨਹੀਂ ਨਹੀਂ, ਰਾਣੇ
ਹਾਂ,
ਠੀਕ ਹੈ ਬਾਈ ਜੀ, ਆਪਾਂ ਇੱਥੋਂ ਪਾਈਪ ਲਿਆਉਣੀ ਹੈ, ਫਿਰ ਇੱਧਰਲੇ ਪਾਸੇ ਲਿਆਉਣੀ ਹੈ, ਇੱਥੋਂ
ਠੀਕ ਹੈ ਨਾ ਆਹ।
ਇੱਧਰ ਆ ਸਰ, ਆਹ ਬੰਦੇ ਇਹਨਾਂ ਦੇ ਵਾਕਫ ਵੀ ਸਾਰੇ ਕਹਿੰਦੇ ਕਰ ਲੈਣਗੇ, ਬਸ
ਕ੍ਰਾਸ ਕਰਕੇ ਆਪਾਂ ਪੰਚਾਇਤ ਨੂੰ ਦੇ ਦੇਣੀ ਆ। ਛੱਡ ਦਿਓ ਇੱਧਰਲਾ ਏਰੀਆ, ਸਾਨੂੰ ਲੋੜ
ਠੀਕ ਹੈ।
ਠੀਕ ਹੈ।
ਨਹੀਂ ਹੈਗੀ ਇਹਨਾਂ ਦੀ, ਸਾਨੂੰ ਤਾਂ ਵੈਸੇ ਹੀ 100 ਏਕੜ ਚਾਹੀਦਾ ਜੀ।
ਇੱਧਰ ਲੋੜ ਹੀ ਨਹੀਂ ਫਿਰ, ਸਾਨੂੰ ਨਹੀਂ ਲੋੜ ਇਹਨਾਂ ਦੀ।
ਇੱਕ ਵਾਰੀ ਵੀ ਮੀਟਿੰਗ ਕਰ ਲਈ ਭਾਜੀ ਬਹਿ ਕੇ ਇਹਨਾਂ ਨੂੰ ਸਾਰੀ।
ਮੀਟਿੰਗਾਂ ਵਿੱਚ 6 ਮਹੀਨੇ ਲੰਘ ਗਏ ਨਾ।
ਹਾਂ, ਨਹੀਂ ਫਿਰ ਵੀ ਇੱਕ ਵਾਰ ਜਿਹੜਾ ਟਰਾਈ
ਅੱਗੇ ਲੇਟ ਹੋ ਗਿਆ ਨਾ ਕਈ।
ਤੁਹਾਨੂੰ ਤਾਂ ਹੀ ਪਰਫਾਰਮਾ ਦੇਵਾਂਗੇ, ਤੁਸੀਂ ਤਾਂ ਸਾਨੂੰ ਸਾਈਨ ਕਰਾ ਕੇ ਦੇ ਦਿਓ
ਇੱਕ ਵਾਰੀ ਕੰਮ ਕਰ ਲਈ।
ਹਾਂ, ਤੁਸੀਂ ਸਾਨੂੰ ਪਰਫਾਰਮਾ ਦਿਓ ਜੀ, ਅਸੀਂ ਤੁਹਾਨੂੰ ਬੈਠਣ ਬਿਠਾਉਣ ਨੂੰ ਬਿਹਤਰ ਆ ਸਾਈਨ ਕਰ।
ਬਸ। ਹਾਂ ਹਾਂ,
ਜਦੋਂ
ਤੁਸੀਂ ਆਪਣਾ ਸਾਈਨ ਕਰਾ ਕੇ ਬਸ ਸਾਨੂੰ ਦੇ ਦਿਓ
ਹਾਂ
ਕੋਈ ਇੱਕ 10 ਬੰਦੇ ਤਿਆਰ ਹੁੰਦੇ ਆ, ਇੱਕ ਬੰਦਾ ਕੋਈ ਨੈਗੇਟਿਵ ਹੋ ਜਾਂਦਾ ਨਾ, ਮਤਲਬ ਉਹ ਸਾਰਿਆਂ ਨੂੰ ਨੈਗੇਟਿਵ ਕਰ
ਸਰ।
ਉਹ ਸਰ
ਜਾਂਦਾ।
ਉਹ ਪਰਫਾਰਮੇ ਦੇ ਪਿਛਲੇ ਪਾਸੇ ਉਹਨਾਂ ਦੇ ਨੰਬਰ ਪਾਈ ਚੱਲੇ ਵੀ ਆਹ
ਐਂਡ
ਤੇ ਗੱਲ ਤੁਹਾਡੀ ਸਹੀ ਆ ਵੀ ਜਿੰਨਾ ਚਿਰ ਸਰਕਾਰ ਫ੍ਰੀ ਬਿਜਲੀ ਦੇ ਰਹੀ ਆ ਨਾ,
ਵਾਲੇ ਨੰਬਰ ਨੇ ਉਹਨਾਂ ਦੇ,
ਬਿਲਕੁਲ ਬਿਲਕੁਲ,
ਤੇ ਓਨਾ ਚਿਰ ਕਿਸੇ ਨੇ ਨੱਕ ਨਹੀਂ ਦੇਣਾ ਹੈਗਾ। ਜਿੱਦਣ ਬਿੱਲ ਲੱਗ ਗਿਆ, ਫਿਰ ਹਰੇਕ ਨੇ ਕਹਿਣਾ ਵੀ ਸਾਡੇ ਵੀ।
ਫਿਰ ਇੱਕਦਮ ਭੱਜਣਾ ਸਾਰਿਆਂ ਨੂੰ।
ਹਾਂ ਸਾਰੇ, ਫਿਰ ਉਦੋਂ ਹੋਣਾ ਨਹੀਂ ਹੈਗਾ।
ਕਿਉਂਕਿ ਛੱਪੜ ਸਾਰੇ ਤੁਸੀਂ ਜੋੜਤੇ ਆ ਜੀ STP ਨਾਲ।
ਹਾਂ
ਅੱਗੇ ਤਾਂ ਸੀਗਾ ਵੀ ਛੱਪੜ ਦਾ ਪਾਣੀ ਅਸੀਂ ਇੰਜਨ ਲਾ ਕੇ ਚੱਕ ਲਾਂਗੇ, ਹੁਣ ਤਾਂ ਛੱਪੜ ਵੀ ਇਹਦੇ ਨਾਲ ਜੋੜਤੇ ਆ ਸਾਰੇ, ਪਾਣੀ
ਹਾਂ।
ਦੇਖ ਲਈ।
ਸਾਰਾ ਆਉਣਾ ਹੀ STP ਤੋਂ ਆ।
ਲੰਬੜਦਾਰ ਜੀ, ਆਹ ਵੀ ਦੇਖੋ ਰਾਹ ਆਪਣਾ ਲੰਘ ਕੇ ਉੱਥੋਂ, ਆਹ ਰਾਹ ਦੇਖੋ ਇੱਕ ਤੇ
ਹਾਂਜੀ ਹਾਂਜੀ। ਹੂੰ, ਇਹ ਰਾਹ ਵੀ ਇੱਥੇ ਚੱਲ ਜਾਂਦਾ
ਇਹ ਮੈਂ ਕਿਹਾ ਕੱਚਾ ਰਸਤਾ
ਇੱਥੇ ਚੱਲ ਜਾਂਦਾ ਉਹ,
ਉਹੀ ਗੈਲ, ਉਹ ਪਰੇ ਨੂੰ ਜਾਂਦੀ ਜਿਹੜੀ।
ਗੈਰ ਜਿਹਦੇ ਨਾਲ ਤੁਹਾਡੇ ਵਾਲੇ ਆ।
ਆਹ ਸੜਕ ਦੇ ਲਾਗੇ ਚੱਲ ਜਾਂਦੀ ਨਾ।
ਹਾਂਜੀ,
ਹਾਂ,
ਇੱਥੋਂ ਖੱਤਾ ਕਈ
ਆਹ ਉਹ ਉਦੋਂ
ਆਹ
ਦੋ ਕੁ ਖੱਤਿਆਂ ਦਾ ਫਰਕ ਆ ਤਾਂ ਇੱਥੋਂ ਹੁਣ ਮੁੜ ਕੇ ਨੇ।
ਤੇ ਜਿਹੜਾ ਆਪਣਾ ਮੁੜਦਾ ਆ ਸੈਲਰ ਵਾਲਾ, ਉਹ ਥੰਮਣ ਵਾਲੇ ਦੀ ਹੱਦ 'ਚ ਹੋ ਕੇ ਮੁੜਦਾ,
ਨਹੀਂ, ਇੱਥੇ ਆਹ ਰਾਹ ਇੱਥੋਂ ਮੁੜਦਾ ਉਹ।
ਇਹਦੇ ਨਾਲ ਹੀ ਥੰਮਣ, ਮਤਲਬ ਥੰਮਣ ਵਾਲੇ 'ਚ ਪੈਂਦਾ ਉਹ।
ਹਾਂ, ਆਹ ਇੱਥੋਂ ਹੱਦ ਖਤਮ ਹੋ ਗਈ, ਇੱਥੇ ਨਾਲ ਹੀ ਮੁੜਦਾ ਇਹਦੇ ਇੱਦਾਂ।
ਨਾਲ ਹੀ ਮੁੜਦਾ ਸਾਰਾ।
ਆਹ ਵੀ ਵਕਫ ਬੋਰਡ ਦੀ ਜਗ੍ਹਾ ਆ, ਇੱਧਰਲੇ ਪਾਸੇ ਵੀ ਵਕਫ ਬੋਰਡ ਦੀ ਜ਼ਮੀਨ ਆ, ਇੱਧਰ ਵੀ ਵਕਫ ਬੋਰਡ ਦੀ ਆ।
ਅੱਛਾ, ਆਹ ਰਾਹ ਹੁਣ ਇਸ ਵੇਲੇ ਮੌਕੇ 'ਤੇ ਮੌਜੂਦ ਹੈ ਕਿ ਵਾਹਿਆ ਲੋਕਾਂ ਨੇ?
ਹੈਗਾ ਇਹ
ਨਹੀਂ ਚੱਲਦਾ ਇਹ ਤਾਂ ਇਹਨਾਂ ਦਾ ਚੱਲਦਾ,
ਆਹ ਰਾਹ
ਗਹਿਲ ਆ ਇਹ।
ਇਹਨਾਂ ਦਾ
ਗਹਿਲ ਗਹਿਲ।
ਹਾਂ ਹਾਂ, ਗੈਲ।
ਗਹਿਲ ਆ, ਮੋਰੇ ਰੁਕਦੀ ਆ ਇਹ, ਮੋਰੇ ਰੋਡ ਨਹੀਂ ਪਾਸ ਹੁੰਦਾ ਹੈਗਾ, ਉੱਥੇ ਰੁਕ ਜਾਂਦੀ ਆ।
ਅੱਛਾ, ਆ ਇੱਥੇ ਇੱਧਰੋਂ ਆਣ ਕੇ ਤੇ ਇੱਥੇ ਆਣ ਕੇ ਥੋੜ੍ਹੀ ਰੁਕ ਗਈ ਵਿੱਚ।
ਰੁਕਦੀ ਰੁਕਦੀ ਆ।
ਹਾਂ ਹਾਂ,
ਆਹ ਜ਼ਮੀਨ ਪੰਚਾਇਤ ਦੀ ਹੈ?
ਨਹੀਂ ਮੇਰਾ ਖਿਆਲ
ਇਹ ਫੈਮ ਉਹਦੇ ਨੀਲੀ ਕੀਤੀ ਹੈ।
ਇਹ ਨੀਲੀ ਤਾਂ ਨਹੀਂ ਕੀਤੀ ਉੱਥੇ ਪੰਚਾਇਤ ਦੀ, ਉਧਰ ਨਹੀਂ ਹੈ ਕੋਈ ਵੀ।
ਇੱਧਰ ਇੱਧਰ ਕੋਈ ਨਹੀਂ,
ਹੈ ਨਹੀਂ ਪੰਚਾਇਤ? ਆਹ ਪੰਚਾਇਤ ਦੀ ਹੈਗੀ ਇੱਥੇ?
ਨਹੀਂ, ਉੱਥੇ ਵੀ ਹੈ ਨਹੀਂ ਗੀ।
ਪਰ ਇਸ ਸਾਈਡ ਨਹੀਂ ਕੋਈ, ਇੱਥੇ ਤਾਂ ਨਹੀਂ ਕੋਈ ਆਉਂਦੀ
ਨਹੀਂ, ਇੱਥੇ 31 ਜੀ ਸ਼ਾਇਦ ਸੀਗੀ ਪਤਾ।
ਹੈਂ,
ਬਿਲਕੁਲ ਬਸੀਮੇ ਦੇ ਨਾਲ ਲੱਗਦੀ ਜਿਹੜੀ ਆ।
ਆ ਰਾਹ ਤੇ ਜਾ ਕੇ।
ਨਹੀਂ, ਉੱਥੇ ਨਹੀਂ ਹੈਗੀ, ਉੱਥੇ ਨਹੀਂ।
ਆਹ ਗੈਲ ਤਾਂ ਉਹ ਆ ਜਿਹੜੀ ਉਰੇ ਗੈਲ ਜਾਂਦੀ ਆ, ਤੇ ਉਹ ਬੁਰਜ ਵਾਲੇ ਜਿਹੜੇ ਨੱਥੀ ਕੇ ਉਹ ਗੈਲ।
ਉਹੀ ਆ ਮੋਰੇ ਆ।
ਆ ਮੇਰੇ ਕੋਲ ਹੀ ਆ ਇੱਥੇ 3 ਕਿੱਲੇ ਮੇਰੇ ਕੋਲ।
ਬਾਜੀ ਇੱਥੋਂ ਪਾਈਪ ਇੱਕ ਇੱਥੇ ਤੱਕ ਦੇ ਦਿੰਦੇ ਹਾਂ ਅਸੀਂ ਤੁਹਾਨੂੰ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਨਹੀਂ ਸਰ, ਜਦੋਂ ਫਿਰ ਤੁਸੀਂ ਆਹ ਪਾਣੀ ਇੱਥੇ ਆ ਹੀ ਰਿਹਾ ਆ, ਫਿਰ ਇਹਨਾਂ ਨੂੰ ਇਹ ਵੱਖਰਾ ਦਿਓਗੇ?
ਹਾਂ, ਫਿਰ ਆ ਰਹਿ ਜਾਣੇ ਆ ਜੀ।
ਆ ਸਾਰੇ ਏਰੀਆ ਕਵਰ ਕਰਨਾ ਚਾਹੁੰਦੇ ਆ ਨਾ ਭਾਜੀ ਹੁਣੀ, ਸਾਰੇ ਕਵਰ ਕਰਨੇ।
ਅੱਛਾ, ਠੀਕ ਹੈ।
ਹੂੰ
ਮਤਲਬ ਜੇ ਕੱਲ੍ਹ ਨੂੰ ਪਾਣੀ ਵੱਧ ਆਇਆ, ਫਿਰ ਤੁਸੀਂ ਅਗਾਂਹ ਸਮਾਂ ਆਉਣ 'ਤੇ ਕੋਈ 5-7 ਸਾਲ ਬਾਅਦ
ਹੂੰ
ਐਕਸਟੈਂਡ ਹੋ ਜਾਊਗਾ।
ਉਹ ਤੁਹਾਡੇ ਅਕੋਰਡਿੰਗਲੀ ਜਿਵੇਂ ਤੁਸੀਂ ਕਹੋਗੇ।
ਐਕਸਟੈਂਡ ਕਰ ਦੋਗੇ। ਫਿਰ ਇਹ ਜਿਹੜੇ ਪਾਈਪ ਜਿਹੜੇ ਤੁਸੀਂ ਹੁਣ ਪਾਉਣੇ ਆ, ਬੇਸ ਪਾਉਣੇ ਪਾਈਪ, ਫਿਰ ਛੋਟੇ ਨਹੀਂ ਪੈਣਗੇ?
ਹਾਂ ਹਾਂ, ਨਹੀਂ ਨਹੀਂ ਜੀ, ਇੱਥੋਂ ਪਾਈਪ ਇਹਨਾਂ ਨਾਲ ਐਕਸਟੈਂਡ ਹੋਊਗੀ ਅੱਗੇ।
ਹੂੰ
ਜਿਹੜੀ ਪਾਈਪ ਇੱਥੋਂ ਛੱਡਤੀ ਹੈ ਨਾ, ਐਂਡ ਛੱਡਤਾ, ਉਹ ਤੋਂ ਅੱਗੇ ਜਾਊਗੀ ਪਾਈਪ।
ਹਾਂ, ਮਤਲਬ ਜਿੱਦਾਂ ਆਹ ਤੁਹਾਡਾ ਇੱਥੇ ਆ ਗਿਆ, ਮਤਲਬ ਖੋਖੇ ਵਾਲੇ ਦੇ ਆ ਗਿਆ, ਮਤਲਬ ਉਹ ਤੁਹਾਡਾ ਪਾਈਪ ਦਾ ਡਾਇਆ ਹੁਣ ਤੁਸੀਂ ਉਹ ਸੋਚ
ਹਾਂ, ਇਹ ਤੋਂ ਅੱਗੇ ਜਾਊਗੀ ਫਿਰ। ਨਹੀਂ ਨਹੀਂ,
ਨਹੀਂ ਸਰ, ਉਹ ਕੋਈ ਚੱਕਰ ਨਹੀਂ,
ਕੇ ਬਾਅਦ।
ਉਹ ਉਨਾ ਹੀ ਰਹੂਗਾ,
ਹਾਂ,
ਉਹ ਇਹ ਪ੍ਰਾਈਸ
ਕਿਉਂਕਿ ਇੱਕ ਟਾਈਮ ਦੇ ਉੱਤੇ ਨੱਕਾ ਤਾਂ ਇੱਕ ਹੀ ਖੋਲ੍ਹਣਾ ਜੀ।
ਅੱਛਾ
ਨੱਕੇ ਤਾਂ ਇਹ ਨਹੀਂ ਹੈ ਵੀ ਨੱਕੇ ਚਾਰ ਖੁੱਲ੍ਹ ਜਾਣਗੇ, ਪੰਜ ਖੁੱਲ੍ਹ ਜਾਣਗੇ, ਨੱਕਾ ਇੱਕੋ ਹੀ ਖੁੱਲ੍ਹਣਾ।
ਉਹ ਮਤਲਬ ਟਾਈਮ ਦੇ ਅਕੋਰਡਿੰਗ ਸਾਰਿਆਂ ਨੂੰ, ਮਤਲਬ ਜਿੱਦਾਂ ਆਪਾਂ
ਉਹ ਫਿਰ ਟਾਈਮ ਘੱਟ ਜਾਣਾ ਸਾਰਿਆਂ ਦਾ।
ਉਹ ਜਿੱਦਾਂ ਨਹਿਰ ਦੀਆਂ ਵਾਰੀਆਂ ਹੁੰਦੀਆਂ
ਜਿੱਦਾਂ ਬਾਰੀ ਨਹਿਰ
ਅੱਛਾ, ਵਾਰੀ ਆ ਜਾਣੀ ਆ।
ਵੀ ਕਿਸੇ ਨੇ 2 ਘੰਟੇ ਲਾਉਣੇ ਆ, 4 ਘੰਟੇ
ਸਾਰਿਆਂ ਨੂੰ।
ਮੰਨ ਲਓ ਜੇ ਤੁਸੀਂ
ਉਹ
ਲਾਉਣੇ ਆ,
ਹੁਣ ਤਿੰਨ ਜਗ੍ਹਾ ਨੂੰ ਛੱਡਿਆ, ਫਿਰ ਤੁਸੀਂ ਇੱਕ ਪਾਸੇ ਨੂੰ ਟਾਈਮ 8 ਘੰਟੇ ਛੱਡਤਾ, ਦੂਜੇ ਪਾਸੇ ਨੂੰ 8 ਘੰਟੇ ਦੇ।
ਜਿਵੇਂ ਹਾਂ ਹਾਂ, ਬਸ ਇੱਦਾਂ।
ਇਹਦਾ ਵਾਪਸ
ਅੱਛਾ, ਉਹਦੇ 'ਤੇ ਜਿਹੜਾ ਫਿਰ ਜਿਹੜਾ ਤੁਸੀਂ ਸਾਡੇ STP ਤੋਂ ਗਾਂਹ ਸਪਲਾਈ ਲੈਣੀ ਆ, ਉਹਦੇ 'ਤੇ ਤੁਹਾਡਾ ਪੰਪ ਸਿਸਟਮ ਲੱਗਣਾ ਸਾਰਾ, ਉਹ ਸਭ ਕੁਛ ਤੁਹਾਡਾ ਹੈ?
ਹਾਂ ਹਾਂਜੀ, ਕਮਰਾ ਬਣਨਾ ਜੀ ਉੱਤੇ,
ਸਭ ਕੁਛ ਸਾਡਾ ਸਰ।
ਅੱਛਾ
ਮੋਟਰਾਂ ਲੱਗਣੀਆਂ ਨੇ, ਮੋਟਰਾਂ ਲਾ ਕੇ ਕਮਰੇ ਦੀ ਚਾਬੀ ਤੁਹਾਨੂੰ ਦੇ ਦੇਣੀ ਅਸੀਂ।
ਉਹ ਸਾਰਾ ਕੁਛ ਇਹਨਾਂ ਦਾ ਹੀ ਆ।
ਅੱਛਾ, ਠੀਕ ਹੈ।
ਜਿਹੜਾ ਇਹਨਾਂ ਨੇ ਪਾਣੀ ਲਾਉਣਾ, ਉਹਨਾਂ ਨੇ ਜਦੋਂ ਪਾਣੀ ਲਾਉਣਾ ਆਪ ਜਾ ਕੇ ਮੋਟਰ ਚਲਾ ਲੈਣੀ, ਪਾਣੀ ਲੱਗ ਜਾਣਾ।
ਹੂੰ ਨਹੀਂ, ਉਹ ਫਿਰ ਉਦੋਂ ਬਾਅਦ ਉਹਦਾ ਜਿਹੜਾ ਮੇਨਟੇਨੈਂਸ ਆ ਜਾਂ ਉਹਨੂੰ ਸਾਂਭ ਸੰਭਾਲਿਆ, ਉਹ ਫਿਰ ਤੁਹਾਡੇ ਡਿਪਾਰਟਮੈਂਟ ਨੇ ਚਲਾਉਣੀ ਆ ਜਾਂ ਕੌਂਸਲ?
ਉਹ ਜਾਂ ਤਾਂ ਸੀਵਰੇਜ ਬੋਰਡ ਕਰੂਗਾ ਜੀ, ਠੀਕ ਹੈ, ਸਾਡੇ ਕੋਲ ਵੀ ਪੈਸੇ ਆਉਂਦੇ ਆ, ਅਸੀਂ ਵੀ ਕਰ ਸਕਦੇ ਹਾਂ, ਕਿਉਂਕਿ ਲੱਗਣਾ ਤਾਂ STP ਦੀ ਬਾਉਂਡਰੀ ਦੇ ਅੰਦਰ ਹੀ ਹੈ ਨਾ, ਉਹ ਸੀਵਰੇਜ ਬੋਰਡ ਦੇ ਅੰਦਰ ਹੀ ਲੱਗਣਾ ਉਹ ਸਾਰਾ ਕੁਝ।
ਅੱਛਾ, ਹਾਂ, ਓਕੇ। ਅੱਛਾ, ਉਹ ਮਤਲਬ ਉਹਦੀ ਮਸ਼ੀਨ
ਆਹ ਦੇਖੋ, ਆ ਸੇਮ ਕੱਲ ਰਮਨ ਇਹਨਾਂ ਨੇ, ਅਮਰ ਅਰੋੜਾ ਜੀ ਨੇ ਕੱਲ ਉਦਘਾਟਨ ਕੀਤਾ ਇਹ 5 MLD ਦਾ ਉਹਨੇ ਆਪਣੇ ਹਲਕੇ 'ਚ।
ਸੁਨਾਮ।
ਸੇਮ ਸੇਮ ਇਸੇ ਚੀਜ਼ ਦਾ ਸੰਗਰੂਰ 'ਚ ਸੇਮ ਇਸੇ ਚੀਜ਼ ਦੇ
ਸੰਗਰੂਰ 'ਚ ਕੀਤਾ ਇਹ।
ਅੱਛਾ
ਇਹ ਥਾਂ ਥਾਂ ਮਤਲਬ ਕਰਦੇ ਪਏ ਸਰ।
ਬਸਤੀ ਪੀਰ ਦਾ ਤਾਂ ਜੀ ਇਹ 75 ਏਕੜ ਦਾ ਕਰਤਾ, 75 MLD।
ਅੱਛਾ,
75 MLD ਦਾ ਮਤਲਬ ਮਤਲਬ ਇਹ ਹਰ ਹਲਕੇ 'ਚ ਮਤਲਬ ਸਾਰਿਆਂ ਨੇ ਕੀਤੇ ਹੁੰਦੇ ਪਏ।
ਠੀਕ ਆ।
ਤੁਸੀਂ ਇਹ ਸੋਚਣਾ, ਤੁਸੀਂ ਪਹਿਲਾਂ ਛੱਪੜਾਂ ਦੇ ਉੱਤੇ ਥਾਪਰ ਮਾਡਲ ਲਾ ਕੇ ਉਹਦਾ ਪਾਣੀ ਸਾਫ਼ ਹੋ ਜਾਣਾ, ਠੀਕ ਹੈ, ਉਹ ਪਹਿਲਾਂ ਹੀ ਸਾਫ਼ ਆ ਪਾਣੀ, ਉਹ ਹੋਰ ਸਾਫ਼ ਆ।
ਹੂੰ ਹੂੰ
ਉਸ ਤੋਂ ਬਾਅਦ STP ਉਹਨੂੰ ਹੋਰ ਟਰੀਟ ਕਰ ਦੇਣਾ, ਉਹਦਾ ਪਾਣੀ ਬਹੁਤ ਜ਼ਿਆਦਾ ਸਾਫ਼ ਹੋ ਜਾਣਾ ਜੀ।
ਹੂੰ
ਅਤੇ ਵੈਸੇ ਵੀ ਜਿਹੜਾ ਆਹ ਵਾਲਾ ਪਾਣੀ ਹੈ ਨਾ, ਇਹਦੇ 'ਚ ਤੱਤ ਜ਼ਿਆਦਾ ਨੇ, ਇਹਨੂੰ ਖੇਤ ਨੂੰ ਲਾ ਕੇ ਦੇਖੋਗੇ ਨਾ ਇੱਕ ਵਾਰੀ,
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ, ਇਸ 'ਤੇ ਬਹੁਤ ਜ਼ਿਆਦਾ।
ਹੂੰ
ਤੁਹਾਡਾ ਜਿਹੜਾ ਝਾੜ ਆ ਉਹ ਵੱਧ ਜਾਣਾ ਆਟੋਮੈਟਿਕਲੀ।
ਮੈਨੂੰ ਇਹ ਦੱਸਿਓ ਵੀ ਜਿਹੜਾ ਉਹ ਖਦਸ਼ਾ ਆ ਵੀ ਜੋ ਗੰਦਾ ਪਾਣੀ ਦਰਿਆ 'ਚ ਚਲ ਜਾਣਾ, ਜਿੰਨੀ ਤੁਹਾਡੀ ਇਹ 100 ਖੇਤ ਦੀ ਆ, ਤੁਸੀਂ ਜਦੋਂ 100 ਖੇਤ 'ਚ ਪਾਣੀ ਕਿੰਨਾ ਸਾਡਾ 3 MLD ਗਿਣਦੇ ਤੁਸੀਂ ਸਾਡਾ, ਅਤੇ ਇਹ 3 MLD, ਅਤੇ ਫਿਰ ਉਦੋਂ ਬਾਅਦ ਕਿੰਨਾ ਕੁ ਬਚਣਾ ਜਿਹੜਾ ਕਿਤੇ ਗਾਂਹ ਜਾਣਾ?
ਹਾਂ, 100 ਖੇਤ, ਹਾਂਜੀ ਹਾਂਜੀ, 100 ਖੇਤ 'ਚ 3 MLD ਪਾਣੀ ਲੱਗ ਜਾਣਾ। ਹਾਂ, ਜੇ ਤਾਂ ਜੀ ਜਦੋਂ ਝੋਨੇ ਦਾ ਟਾਈਮ ਆਉਣਾ, ਇਹਦੇ
ਹਾਂ
ਉਦੋਂ ਨਹੀਂ ਆਣਾ।
ਮਾਰੋ ਮਾਰ ਹੋਣੀ ਆ, ਝੋਨੇ ਦੇ ਵੇਲੇ ਮਾਰੋ ਮਾਰ ਹੋਣੀ ਆ ਇੱਥੇ ਵੀ
ਫਿਰ ਬਚਣਾ ਹੀ ਨਹੀਂ।
ਹਾਂ
ਸਾਨੂੰ ਪਾਣੀ ਦੇ ਦਿਓ, ਸਾਨੂੰ ਪਾਣੀ ਦੇ ਦਿਓ।
ਉਹ ਹਰੇਕ ਨੇ ਨੱਕਾ ਖੋਲਣਾ ਸੀ,
ਤੁਹਾਨੂੰ ਫੋਨ ਆਉਣੇ ਆ ਵੀ ਪਾਣੀ
ਹਾਂ
ਫੋਨ ਆਉਣੇ ਆ।
ਛੱਡ ਦਿਓ, ਮੇਰੇ ਵਾਲੇ ਖੇਤ 'ਚ ਪਾਣੀ ਛੱਡ ਦਿਓ।
ਜੀ।
ਜਦੋਂ ਨੋ ਡਿਮਾਂਡ ਆ, ਜਦੋਂ ਹੁਣ ਕਣਕ ਸੁੱਕੀ ਆ ਜਾਂ ਨਹੀਂ ਪਾਣੀ ਲਾਉਣਾ, ਫਿਰ ਇਹ ਸਾਰਾ ਪਾਣੀ ਦਰਿਆ 'ਚ ਹੀ ਜਾਣਾ, ਫਿਰ ਇਹ ਕਿਤੇ ਨਹੀਂ ਰੁਕਣਾ।
ਹੂੰ ਜਾਂ ਸਿਆਲਾਂ ਨੂੰ। ਹੂੰ ਹੂੰ
ਜਾਂ ਫਿਰ ਕੋਈ ਸਬਜ਼ੀਆਂ ਵਾਲਾ ਬੰਦਾ ਹੋਊਗਾ ਵੀ ਸਬਜ਼ੀਆਂ ਨੂੰ ਪਾਣੀ ਲਾਉਣਾ, ਰੈਗੂਲਰ ਪਾਣੀ ਲੱਗਦਾ ਜਿਹਨੂੰ, ਉਹ ਲਾਊਗਾ ਪਾਣੀ।
ਹੂੰ ਹੂੰ ਹੂੰ
ਉਹਨੇ ਆਪਣੀ ਡਿਮਾਂਡ ਦੇ ਅਕੋਰਡਿੰਗਲੀ ਲਾਉਣਾ, ਧੱਕਾ ਕੋਈ ਨਹੀਂ।
ਠੀਕ ਹੈ।
ਸਰ, ਉਹ ਤੇ ਬਟਨ ਔਨ ਹੋਊਗਾ ਮੋਟਰ ਦੇ, ਪਾਣੀ ਇੱਧਰ ਨੂੰ ਆਉਣਾ ਹੀ ਤਾਂ ਆਉਣਾ ਹੀ ਨਹੀਂ, ਪਾਣੀ ਤਾਂ ਉੱਧਰ ਨੂੰ ਚੱਲਣਾ ਵਾ। ਇਹ ਤੇ ਸਮਰਸੀਬਲ ਮੋਟਰ ਲਾਈਆਂ ਹੋਣੀਆਂ, ਕੋਈ ਪਿੱਛੋਂ ਸਵਿਚ ਔਨ ਕਰੂਗਾ ਜਾ ਕੇ ਤੇ ਚੱਲਣੀ ਹੈ, ਨਹੀਂ ਚੱਲਣੀ। ਐਦਾਂ ਥੋੜਾ ਵੀ ਪੱਕੀ ਛੱਡਣੀ ਛੱਡਣੀ, ਇੱਕ ਟਾਈਮ ਹੈ, ਇਹਦੇ ਕਿਹੜਾ ਕੋਈ ਸਪਲਾਈ ਹੈ ਵਾਟਰ।
ਅੱਛਾ, ਜਿਹੜਾ ਸਾਡਾ ਸਾਫ਼ ਹੋਇਆ ਪਾਣੀ ਇੱਕ ਉਹ 'ਚ ਡੰਪ ਹੋਣਾ, ਟੈਂਕ 'ਚ ਆਉਣਾ, ਹਾਂ, ਉਹਦੇ 'ਚ ਤੁਸੀਂ ਸਮਰਸੀਬਲ ਲੈਣੀ ਤੁਸੀਂ।
ਇੱਕ ਟੈਂਕ 'ਚ ਆਉਣਾ ਵਾ, ਉਸ ਟੈਂਕ ਦੇ ਵਿੱਚ ਮੋਟਰ ਪਾਣੀ ਆਪਣੀ ਸਮਰਸੀਬਲ ਦੂਜੀਆਂ ਪਾ ਦਈਏ ਕੋਈ ਵੀ।
ਸਮਰਸੀਬਲ ਪਾ ਦਈਏ ਜਾਂ ਦੂਜੀਆਂ ਪਾ ਦਈਏ, ਮੋਨੋਬਲੌਕ ਪਾ ਦਈਏ।
ਅੱਛਾ।
ਉਹਦੀ ਜਿਹੜੀ ਸੈਕਸ਼ਨ ਪਾਈਪ ਉਹਦੇ ਵਿੱਚ ਸਿੱਟ ਦਈਏ।
ਮਤਲਬ ਸਾਨੂੰ ਤੁਸੀਂ ਜਿਹੜਾ ਪਾਣੀ ਖੇਤਾਂ ਨੂੰ ਦੇਣਾ ਆ, ਉੱਥੋਂ ਲੈ ਕੇ ਪਾਣੀ ਪੈਪ ਸਿੱਟਣ ਤੱਕ ਰੈਡੀ ਕਰਕੇ ਉਹ ਤੁਸੀਂ ਦੇਣਾ।
ਰੈਡੀ ਕਰਕੇ ਸਾਰਾ।
ਕਮੇਟੀ ਦੇ 1 ਰੁਪਇਆ ਨਹੀਂ ਹੈਗਾ ਉਹਦੇ ਵਿੱਚ ਕੁਝ ਵੀ ਤੁਹਾਡਾ।
ਕੁਝ ਵੀ ਨਹੀਂ ਹੈਗਾ ਜੀ ਉਹ 'ਚ।
ਸਾਰਾ ਪੰਜਾਬ ਸਰਕਾਰ ਦਾ।
ਇਹ 70 ਲੱਖ ਦਾ ਪ੍ਰੋਜੈਕਟ ਬਣਾ ਕੇ ਭੇਜਿਆ ਜੀ ਇਹ, ਉਹ ਰਹਿ ਗਿਆ ਇਹ, ਹੁਣ ਦੁਬਾਰਾ ਕਰਦੇ ਆ ਸ਼ੁਰੂ ਫਿਰ।
ਅੱਛਾ, ਮਤਲਬ ਜੇ ਅਸੀਂ ਤੁਹਾਨੂੰ ਉਦੋਂ ਸਿਆਲਾਂ 'ਚ ਦੱਸ ਦਿੰਦੇ ਤਾਂ ਹੁਣ ਪੈ ਜਾਣੇ ਸੀ।
ਪਾ ਦੇਣੇ ਸੀ।
ਇਹ ਹੁਣ ਪੈ ਜਾਣੇ ਸੀ।
ਤੇ ਹੁਣ ਜੇ ਤੁਹਾਨੂੰ ਅਸੀਂ ਜੈਸ ਲੈ ਕੇ ਦਿੰਦੇ, ਫਿਰ ਕਦੋਂ ਪਾਉਣੀ?
ਅਸੀਂ
ਇਹ ਜੀ ਹੁਣ ਸੀਜ਼ਨ ਅਗਲੇ 'ਚ ਪੈਣਗੇ, ਕਿਉਂਕਿ ਝੋਨਾ ਲੱਗ ਜਾਣਾ ਹੁਣ। ਝੋਨੇ 'ਚ ਕਿਸੇ ਨੇ ਵੜਨ ਨਹੀਂ ਦੇਣਾ ਸਾਨੂੰ। ਹਨਾ, ਇਹ ਝੋਨੇ ਤੋਂ ਬਾਅਦ ਪੈਣਗੇ।
ਪ੍ਰੋਜੈਕਟ ਚੰਡੀਗੜ੍ਹੋਂ ਪਾਸ ਹੋਣਾ ਸਾਨੂੰ ਟਾਈਮ।
ਤੇ ਫਿਰ ਕਣਕ ਤਾਂ ਜਦੋਂ ਝੋਨਾ ਵੱਢਦੇ ਆ ਆਪਣਾ, ਕਣਕ ਵੱਢਦੇ ਆ ਜਦੋਂ ਅਸੀਂ ਹੁਣ ਝੋਨਾ ਵੱਢਣਾ ਹੈ, ਕਣਕ ਬੀਜਣ ਵਿੱਚ ਫਿਰ ਤਾਂ ਟਾਈਮ ਹੀ ਬਹੁਤ ਥੋੜਾ ਹੁੰਦਾ।
ਮਹੀਨਾ ਹੀ ਹੁੰਦਾ ਨਾ। ਕੋਈ ਨਾ, ਇਹ ਤਾਂ ਜੀ ਸਾਡਾ 10 ਦਿਨਾਂ ਦਾ ਕੰਮ ਆ ਸਾਰਾ ਪਾਈਪਲਾਈਨ ਦਾ।
ਆਹ 2 ਮਹੀਨੇ
ਅੱਛਾ।
ਉਹ ਤਾਂ ਇੰਨੀ ਜਗ੍ਹਾ
ਉਹਦਾ ਕਮਰਾ ਕੁਮਰਾ ਬਣਾਉਣਾ, ਕਮਰਾ ਕੁਮਰਾ ਬਣਾਉਣਾ, ਮੋਟਰ ਮੋਟਰ ਬਣਾਉਣਾ ਉਹਦਾ।
ਆਏ ਕਰੂ। ਉਹ ਤਾਂ ਸਾਡੇ ਉੱਥੇ ਚੱਲਣਾ।
ਟਾਈਮ ਲੱਗਣਾ, ਇਹ 10 ਦਿਨ ਚ ਪਾ ਦੇਣੀ।
ਉਹ ਇਹ ਜਿਹੜੀ ਪਾਈਪਲਾਈਨ ਦਾ ਕੰਮ ਆ, ਇਹਦਾ ਸਾਡਾ 10 ਦਿਨਾਂ ਦਾ ਕੰਮ ਆ।
ਅੱਛਾ।
ਤੇ ਵੈਸੇ ਵੀ ਦੇਖੋ ਜੀ, ਬਹੁਤ ਸਾਰਾ ਕੰਮ ਇਹਦੇ ਵਿੱਚ ਸੜਕ ਦੇ ਨਾਲ ਨਾਲ ਹੋਣਾ।
ਹਾਂ।
ਇਹ 'ਚ ਲੋੜ ਹੀ ਨਹੀਂ।
ਮਤਲਬ ਕਿਸੇ ਦੇ ਖੇਤ ਵਿੱਚ।
ਇੱਥੋਂ
ਹਨਾ, ਆਹ ਜਿਹੜਾ ਵਾ, ਆਹ ਪਾਈਪ ਆ ਜਿਹੜਾ ਸਾਰਾ, ਇਹ ਵੀ ਅਸੀਂ ਝੋਨੇ ਵੇਲੇ ਪਾ ਸਕਦੇ ਆ।
ਇੱਥੇ ਜਿੱਥੇ ਆ ਟ੍ਰੀਟਮੈਂਟ ਲੱਗਾ ਇੱਥੋਂ ਲਿਆ ਕੇ ਪੈਪ ਇੱਥੋਂ ਲੈਣ ਕੇ ਆਪਣਾ ਮੋਗਾ ਆ,
ਆਹ ਨਹਿਰੀ 'ਚ ਆ ਜਾਣੀ ਨਾ। ਇਹਨਾਂ ਨੂੰ ਤਾਂ ਅਸੀਂ ਨੱਕੇ ਦੇਣੇ ਆ।
ਇੱਕ ਜਾਣਕਾਰੀ ਮੰਨ ਲਓ
ਇੱਥੇ ਮੋਗੇ ਤੇ ਛੱਡ ਦੇਣਾ।
ਇੱਕ ਇੱਕ ਜਾਣਾ।
ਮੋਗੇ ਤੋਂ ਖੁੱਲੂ, ਮੋਗੇ ਤੋਂ ਸਾਰਿਆਂ ਨੂੰ ਪਾਸੇ ਜਾ ਉੱਥੋਂ ਫਿਰ ਬਾਕੀ ਜਿਹੜਾ ਜਿੱਥੇ ਮੋਹਰਲਾ ਖਾਲਾ ਇੱਧਰ ਨੂੰ ਜਾਂਦਾ ਹੈ ਗਾਹਾਂ।
ਆਪਾਂ ਨਾਲ ਨਾਲ ਸਪਲਾਈ ਹੋ ਸਾਰੀ ਆ ਗਈ। ਕਿਸੇ ਦਾ ਖੇਤ ਪਿੱਛੇ ਆ, ਖਰਚੇ ਤੇ ਉਸ ਤੋਂ ਲੈ ਕੇ ਆਪਣਾ ਖਰਚਾ ਕਰਕੇ।
ਹਾਂ ਹਾਂ, ਜੋੜ ਲਵੇ। ਜੇ ਤੁਸੀਂ ਮੈਨੂੰ ਸਹਿਮਤੀ ਦਓਗੇ, ਜੇ ਕੋਈ ਪਾਈਪ ਅੰਦਰ ਨੂੰ ਪਾਉਣੀ ਵੀ ਆ, ਮੈਂ ਉਹ ਵੀ ਪਾ ਦੂੰ।
ਹਾਂ, ਮੈਂ ਇਹ ਭਾਜੀ ਪਤਾ ਕੀ ਚੱਕਰ ਸੀਗਾ, ਜਿੱਦਾਂ ਖਾਲਾ ਆ।
ਅੱਛਾ, ਉਹ ਵੀ ਡਿਪਾਰਟਮੈਂਟ ਪਾ ਦੂਗਾ। ਇੱਕ ਮਿੰਟ।
ਲਾ ਲਓ, ਨਹੀਂ ਰਹਿਣ ਬੰਦ।
ਜੇ ਹਿਸਾਬ ਨਾਲ ਇਹ ਟ੍ਰੀਟਮੈਂਟ ਤੁਸੀਂ ਦੱਸਦੇ ਆ, ਪਾਣੀ ਦਾ ਸਿਆਲ ਨੂੰ ਵੀ ਲੱਗ ਸਕਦਾ ਹੈ।
ਲੱਗ ਸਕਦੇ ਜੀ।
ਜਦੋਂ ਮਰਜ਼ੀ ਵਰਤ
ਆਪਾਂ ਨੂੰ ਮੋਟਰ ਚਲਾਉਣ ਦੀ ਕੀ ਲੋੜ ਆ, ਜਿੱਦਾਂ ਤੁਸੀਂ ਸਪਲਾਈ ਦੇਣ ਨੂੰ ਕਹਿੰਦੇ ਆ ਕਿ ਸਿਆਲ ਨੂੰ ਪਾਣੀ ਵੇਸਟ ਆ, ਕਿਤੇ ਜਾ ਨਹੀਂ ਸਕਦਾ, ਕਿੰਨੀ ਪੈਲੀ ਆਪਣੀ ਲਾ ਸਕਦੇ ਆ?
ਹਾਂ ਹਾਂ
ਤਿੰਨ ਚਾਰ ਪਾਣੀ ਕਣਕ ਨੂੰ
ਇਹ ਤਾਂ ਖਾਲਾ ਬਹੁਤ ਵੱਡਾ ਜਾਂਦਾ।
ਦੇਖੋ ਜੀ, ਘਰਾਂ 'ਚੋਂ ਪਾਣੀ ਤਾਂ ਡੇਲੀ ਨਿਕਲਣਾ ਨਾ।
ਸਾਨੂੰ ਤਾਂ ਸਾਰਾ ਪਤਾ ਇਹਦੇ ਬਾਰੇ।
ਘਰਾਂ 'ਚੋਂ ਪਾਣੀ ਤਾਂ ਡੇਲੀ ਨਿਕਲਣਾ ਨਾ, ਉਹ ਟਰੀਟ ਹੋਣਾ ਹੀ ਹੋਣਾ, ਉਹ ਪਾਣੀ ਇੱਥੇ ਆ ਹੀ ਜਾਣਾ ਤੁਹਾਡੇ ਕੋਲ।
ਹਾਂ, daily ਹੋਣਾ ਹੀ ਹੋਣਾ। ਨਹੀਂ, ਜਿਹੜੀ ਸਕੀਮ ਤੁਸੀਂ ਕਹਿੰਦੇ ਆ ਸਾਨੂੰ ਕਿ ਨਹੀਂ ਫੇਰ ਪਾਣੀ ਇਹ।
ਇੱਕ ਮਿੰਟ ਗੁਰਵੀਰ, ਇਧਰੋਂ ਸਮਝੀ ਆ, ਲੱਗੇ ਆ ਜਰਾ। ਇਸ ਨੰਬਰ 'ਚ ਸਾਡਾ ਐਸਟੀਪੀ ਆ, ਆਹ ਨੰਬਰ।
ਹਾਂ, ਇਹ 'ਚ।
ਆਹ ਜਿਹੜਾ ਆ ਨੰਬਰ, ਇਹ 'ਚ ਐਸਟੀਪੀ ਆ। ਇਹ ਇਹਨਾਂ ਦਾ ਇਹ ਕਹਿਣਾ ਵੀ ਅਸੀਂ ਇੱਥੋਂ ਜਦੋਂ ਪਾਣੀ ਸਾਡਾ ਐਨ ਰੈਡੀ ਹੋਇਆ, ਸਾਨੂੰ ਮਿਲ ਗਿਆ ਐਸਟੀਪੀ ਤੋਂ, ਤਾਂ ਅਸੀਂ ਇਹਦੇ ਨਾਲ ਦੀ ਸੜਕ ਦੇ ਲਿਜਾ ਕੇ ਤਾਂ ਇੱਥੇ ਮੋਗਾ, ਇਹ ਇੱਥੇ ਮੋਗਾ ਆ, ਇੱਥੇ ਮੋਗਾ ਹੈ ਨਾ, ਕਿਹਦੇ ਖੇਤਾਂ 'ਚ ਹੈ?
ਇੱਥੇ ਮਹੱਲੇ ਦਾ ਹੀ।
ਮਹੱਲੇ ਦੇ ਖੇਤਾਂ 'ਚ। ਇੱਥੋਂ ਜਦੋਂ ਫਿਰ ਇਹ ਮੋਗੇ ਦਾ ਪਾਣੀ ਜਿਹੜਾ ਇੱਥੋਂ ਦੀ ਆਉਂਦਾ ਆ, ਇਹ ਨਹੀਂ ਖਾਲ ਛੱਡ ਦੇਣਾ ਉਹ 'ਚ।
ਆਹ ਖਾਲ ਜਾਂਦੀ।
ਉੱਥੇ ਮੋਗਾ
ਇਹ ਖਾਲ ਸਾਰੀ ਚਾਲੂ ਕਰ ਦੇਣੀ ਹੈ।
ਜੀ।
ਇਹ ਇੱਥੇ ਤੱਕ ਸ਼ਾਇਦ ਆ ਜਾਂਦਾ ਹੈ।
ਐਨ ਵੀ ਹੋ
ਇੱਥੇ ਤੱਕ ਉਹਦਾ ਗੁਰਵੀਰ ਕਿੱਥੇ ਤੱਕ ਆਉਂਦਾ?
ਇੱਥੇ ਤੱਕ ਬਿਲਕੁਲ, ਇੱਥੇ ਤੱਕ ਆਉਂਦਾ।
ਇੱਥੇ ਤੱਕ ਆ ਜਾਂਦਾ। ਮਤਲਬ ਇੱਥੋਂ ਚੱਲ ਕੇ ਮੌ ਸਾਹਿਬ ਦੇ ਥੰਮਣ ਵਾਲਾ ਰੋਡ ਦੇ ਪਰਲੇ ਪਾਸਿਓਂ, ਮਤਲਬ ਗੱਭਿਓਂ ਚੱਲਿਆ, ਇਹ ਸਮਝ ਲਓ ਖੋਖੇ ਵਾਲਾ ਰੋਡ ਤੱਕ ਆ ਜਾਂਦਾ।
ਇੱਧਰ ਵੀ ਆ ਜਾਣਾ।
ਠੀਕ ਹੈ ਨਾ?
ਇੱਧਰ ਵੀ ਚਲੇ ਜਾਣਾ।
ਇਹ ਚ ਭਾਜੀ ਜਿੱਦਾਂ ਨਾ ਉਹ ਖਾਲਾ ਸਾਈਡਾਂ ਨੂੰ ਕੱਲੇ ਕੱਲੇ ਖੱਤੇ ਨੂੰ ਜਾਂਦਾ, ਆਪਾਂ ਉਹ ਵੀ ਨਾਲ ਹੀ ਘੁਮਾ ਦੇਣਾ।
ਠੀਕ ਆ।
ਹਨਾ, ਉਹਦੇ ਨਾਲ ਬਹੁਤ ਬੈਨੀਫਿਟ ਹੋ ਜਾਣਾ।
ਓਕੇ।
ਜਿੱਦਾਂ ਆਹ ਤਾਂ ਜਾਂਦੀ ਆ ਖਾਲ, ਇਹਦੇ ਵਿੱਚੋਂ ਏਦਾਂ ਸਾਈਡਾਂ ਨੂੰ ਵੀ ਜਾਂਦੇ ਆ ਖਾਲੇ।
ਅੱਛਾ, ਦੂਸਰੀ ਚੀਜ਼, ਆਹ ਜਿਹੜਾ ਸਾਡਾ ਆਹ ਆਪਣਾ ਆਹ ਨੰਬਰ ਸੀਗਾ, ਇੱਥੇ ਜਾ ਕੇ ਆਹ ਜਿਹੜੀ ਸਾਡੀ ਪੰਚਾਇਤ ਦੀ ਜ਼ਮੀਨ ਆ, ਇਹ ਆਪਣੇ ਘੋੜੇ ਵਾਲਿਆਂ ਦੇ ਵਾਹੁੰਦੇ ਆ ਕੁਲਦੀਪ ਹੁਣੀ, ਇੱਥੇ ਜਾ ਕੇ ਇਹ 10 ਖੇਤ ਅਸੀਂ ਇਹਦੇ ਵਿੱਚ ਪਾ ਕੇ ਉੱਥੇ ਤੱਕ ਛੱਡ ਦੇਣਾ।
ਹਾਂ, ਉੱਥੇ ਮੂਹਰੇ ਨੱਕਾ ਇੱਕ ਛੱਡ ਦੇ।
ਹਨਾ? ਟੋਟਲ ਕਹਿਣ ਦਾ ਵੀ ਇਹਨਾਂ ਨੂੰ 100 ਖੇਤ ਦਾ ਆਸੇ-ਪਾਸੇ ਪਾਣੀ ਦਾ ਸਹਿਮਤੀ ਚਾਹੀਦੀ ਆ। ਇਹਨੀ ਇੱਕ ਫਾਰਮ ਦੇਣਾ ਆਪਾਂ ਨੂੰ।
ਜੀ।
ਫਾਰਮ ਦੇ ਵਿੱਚ ਆਪਾਂ ਕਹਿਣਾ ਹਾਂ ਸਾਨੂੰ ਅਸੀਂ ਜੇ ਪਾਣੀ ਦੇਣਗੇ ਸਾਨੂੰ ਲੈਣਗੇ। ਖਰਚਾ ਸਾਰਾ ਇਹਨਾਂ ਨੇ ਕਰਨਾ, ਮੋਟਰਾਂ ਇਹਨਾਂ ਨੇ ਲਾਉਣੀਆਂ, ਪੈਪ ਇਹਨਾਂ ਨੇ ਵਿਛਾਉਣਾ, ਨੱਕਾ ਬਣਾ ਕੇ ਹੀ ਨਹੀਂ ਦੇਣਾ ਆ। ਕਿਸੇ ਦਾ ਦਿਲ ਕਰਦਾ ਆਪਣਾ ਢੱਕਣ ਖੋਲ੍ਹ ਲਓ, ਕਿਸੇ ਦਾ ਦਿਲ ਕਰਦਾ ਨਾ ਖੋਲ੍ਹੋ।
ਇਹ ਸਹੀ ਗੱਲ ਆ।
ਠੀਕ ਹੈ ਜੀ, ਇਹ ਆ।
ਸਹੀ ਹੈ।
ਤੇ ਜਿੱਦਣ 100 ਖੇਤ ਦੇ, ਅੱਛਾ, ਇੱਥੇ ਜਿੱਦਾਂ ਜਿਹੜੇ ਬੰਦੇ ਬਾਹਰ ਗਏ ਨੇ, ਸਾਈਨ ਉਹਨਾਂ ਦੇ ਚਾਹੀਦੇ ਕਿ ਜਿਹੜੇ ਠੇਕੇਦਾਰ ਉਹਨਾਂ ਦੇ ਚਾਹੀਦੇ?
ਹਾਂਜੀ, ਠੇਕੇਦਾਰ ਵੀ ਕਰ ਸਕਦਾ, ਜਿਹੜਾ ਵਾਹੁੰਦਾ ਵਾ ਉਹ ਵੀ ਕਰ ਸਕਦਾ।
ਠੀਕ ਹੈ।
ਹਾਂ।
ਜਿਹੜਾ ਮਤਲਬ
ਫਾਰਮ ਕੋਈ ਸਕੈਨ ਕਰਕੇ ਭੇਜਣਾ ਚਾਹੁੰਦਾ ਉਹ ਅਸੀਂ ਫਾਰਮ ਭੇਜ ਦਾਂਗੇ, ਉਹ ਤੇ ਸਾਈਨ ਕਰਕੇ ਭੇਜ ਦਾਂਗੇ, ਫੋਟੋ ਭੇਜ ਦਾਂਗੇ।
ਹਾਂ, ਉਹ ਤਾਂ ਕੋਈ ਨਹੀਂ, ਜਿਹੜਾ ਜ਼ਮੀਨ ਨਹੀਂ, ਨਹੀਂ।
ਮਾਰ ਲਵੇ, ਗੱਲ ਹੀ ਕੋਈ ਨਹੀਂ। ਬਾਹਰ ਨੂੰ ਫੋਨ ਮਾਰ ਕੇ ਜਿਹੜਾ ਵਾਹੁੰਦਾ ਬੰਦਾ।
ਇਹ 'ਚ ਕਿਹੜਾ ਕਿਸੇ ਦਾ ਨੁਕਸਾਨ ਹੋਣਾ?
ਨੁਕਸਾਨ ਕੋਈ ਨਹੀਂ ਹੈ।
ਹਾਂ। ਲੱਗਣਾ ਨਾ।
ਨਹੀਂ ਦਿਲ ਕਰਦਾ ਅਗਲਾ ਨਾ ਲਾਵੇ।
ਤੁਹਾਨੂੰ ਦੁਆਵਾਂ ਦੇਣਗੇ।
ਦੂਸਰਾ ਗੱਲ ਆ, ਅਸੀਂ ਜਦੋਂ ਪਾਉਣਾ ਹੀ ਅਸੀਂ ਆਪਣੀ ਗੌਰਮੈਂਟ ਦੀ ਜ਼ਮੀਨ 'ਚ ਆਪਣੀ।
ਆਪਾਂ ਕਿਸੇ ਕਿਸੇ ਦੇ ਖੇਤ 'ਚ ਵੜਨਾ ਹੀ ਨਹੀਂ।
ਨਹੀਂ, ਕਿਸੇ ਨੇ ਲੈਣਾ, ਨਾ ਲਵੇ। ਕਿਸੇ ਦੇ ਖੇਤ 'ਚ ਜਾਣਾ ਨਹੀਂਗਾ ਆਪਾਂ, ਆ ਵੀ ਸਰਕਾਰੀ ਰਾਹ ਸਾਡਾ ਪੰਚਾਇਤ ਦਾ ਆ।
ਇਹੀ ਤਾਂ ਸਾਨੂੰ ਸਮਝ ਨਹੀਂ ਆਉਂਦਾ ਸੀ ਕਿ ਲੋਕੀ ਮੰਨਦੇ ਕਿਉਂ ਨਹੀਂ ਹੈਗੇ ਵੀ ਪਾਈਪ ਨਹੀਂ।
ਤੁਸੀਂ ਇੱਦਾਂ ਕਰੋ ਜੀ, ਆਪਾਂ ਗੱਲ ਨੂੰ ਨਿਬੇੜੀਏ, ਤੁਸੀਂ ਸਾਨੂੰ ਫਾਰਮ ਦਿਓ, ਅਸੀਂ ਤੁਹਾਨੂੰ ਐਵਰੇਜ ਏਰੀਆ 100 ਖੇਤ ਦੇ, 100 ਕੀ 10 ਸਾਡੇ ਪੰਚਾਇਤ ਦੇ ਆ ਤੇ 90 ਰਹਿ ਗਏ, ਠੀਕ ਹੈ ਨਾ? ਆਹ ਸਾਰੀ ਜਿਹੜੇ ਇੱਧਰ ਨੂੰ ਆਉਣਾ ਆ, ਇਹ ਸਾਰੇ ਇੱਧਰ ਕਿੰਨੇ ਖੇਤ ਬਣ ਜਾਂਦੇ ਇੱਥੇ ਆਹ?
ਭਾਜੀ ਘੱਟ ਤੋਂ ਘੱਟ ਇਹ 30 35 ਦੇ ਆਪਣੇ ਏਰੀਏ 'ਚ ਸਾਰੇ ਜ਼ਿਆਦਾ ਜਦ ਵੱਧ ਬਣ ਗਏ।
ਜਿੰਨੇ ਵੱਧ ਤੋਂ ਸਾਈਨ ਦੇ ਕਰਾ ਲਓ ਬਸ ਗੱਲ।
ਤੁਸੀਂ ਸਾਨੂੰ ਦਿਓ।
ਅਸਲ 'ਚ ਮੈਂ ਤੁਹਾਨੂੰ ਦੱਸਦਾ, ਪਤਾ ਕੀ ਕਰੋ ਤੁਸੀਂ, ਆਹ ਜਿਹੜਾ ਖਾਲੇ ਵਾਲਾ ਕੰਮ ਆ, ਇਹ ਤਾਂ ਤੁਸੀਂ ਆਪਣਾ ਸ਼ੁਰੂ ਕਰੋ। ਗੌਰਮੈਂਟ ਦੀ ਇਹਦਾ ਖਾਲੇ ਦਾ ਨਕਸ਼ਾ ਲੈ ਲਓ।
ਸਰ, ਅਸੀਂ ਸਾਡੇ ਕੋਲ ਸਾਰੇ ਨਕਸ਼ੇ ਤੁਹਾਡੇ ਪਏ ਆ।
ਹਾਂ,
ਆਹ ਸਾਰੇ ਨਕਸ਼ੇ ਸਾਡੇ ਕੋਲ ਦਫ਼ਤਰ ਪਏ ਆ, ਬਣਾਉਣਾ ਸਾਰਾ।
ਤੇ
ਸਾਡਾ ਅਸੀਂ ਐਸਟੀਮੇਟ ਬਣਾ ਦੇਣਾ ਹੁਣ, ਸਾਰਾ ਕੰਮ ਮੁੱਕ ਗਿਆ।
ਨਹੀਂ, ਗੱਲ ਸਮਝੋ ਨਾ, ਇਹਨਾਂ ਦੀ ਇੱਕ ਸਮੱਸਿਆ ਵੀ ਗੌਰਮੈਂਟ ਨੂੰ ਹੀ ਨਹੀਂ 100 ਖੇਤ ਦਾ ਭੇਜਣਾ ਵੀ ਉੱਥੇ ਡਿਮਾਂਡ ਹੈਗੀ ਆ।
ਇਹ ਨਹੀਂ ਪਹਿਲਾਂ ਕਰ ਦਾਂਗੇ ਅੱਧਾ ਨਾਲ ਨਾਲ।
ਖਾਨਾ ਪੂਰਤੀ ਆ ਸਮਝ ਲਓ ਇੱਕ।
ਨਹੀਂ ਨਹੀਂ, ਇਹਦਾ ਪੂਰਾ ਪ੍ਰੋਜੈਕਟ ਬਣਨਾ ਜੀ ਇਹ। ਇੱਕ ਵਾਰ ਜਦੋਂ ਸੀਲ ਹੋ ਗਿਆ ਨਾ ਇਹ ਵੀ ਇਹ ਪ੍ਰੋਜੈਕਟ ਇੱਦਾਂ ਬਣ ਗਿਆ, ਉਸ ਤੋਂ ਬਾਅਦ ਫਿਰ ਕਿਸੇ ਨੂੰ ਪਾਣੀ ਨਹੀਂ ਮਿਲਣਾ। ਫਿਰ ਲੋਕੀ ਮਿੰਨਤਾਂ ਕਰਨਗੇ ਤੁਹਾਡੀ, ਸਾਨੂੰ ਨੱਕਾ ਦੇ ਦਿਓ, ਮਿਲਣਾ ਨਹੀਂ।
ਫੇਰ ਨਹੀਂ ਮਿਲਣਾ।
ਐਕਸਟੈਂਸ਼ਨ ਕਿਤੇ ਬਣੂਗਾ ਬਾਅਦ ਚ ਕਿਤੇ 2 ਸਾਲਾਂ ਬਾਅਦ।
ਕਿਉਂਕਿ ਜਦੋਂ ਪਾਈਪ ਪੈਣ ਲੱਗਦੀ ਆ ਨਾ, ਫਿਰ ਲੋਕੀ ਆਉਂਦੇ ਆ, ਮੈਨੂੰ ਵੀ ਪਾਣੀ ਦੇ ਦਿਓ ਜੀ, ਮੈਨੂੰ ਵੀ ਚਾਹੀਦਾ, ਮੈਂ ਤਾਂ ਪੁੱਛਿਆ
ਮੈਂ ਵੀ ਇਹ ਸੋਚਦਾ ਸੀ, ਮੈਂ ਕਿਹਾ ਆਪਾਂ ਇੱਧਰਲੀ ਸਾਈਡ ਵਾਲਾ ਸ਼ੁਰੂ ਕਰ ਲਈਏ ਵੀ ਕਰਕੇ ਸ਼ਾਇਦ ਵੀ ਮੁੜ ਕੇ ਪਰਲੀ ਸਾਈਡ।
ਨਹੀਂ ਹੋਇਆ।
ਨਹੀਂ ਨਹੀਂ, ਇੱਕੋ ਵਾਰੀ ਪੂਰਾ ਪ੍ਰੋਜੈਕਟ ਬਣ ਕੇ ਤੁਹਾਡੇ ਸਾਈਨ ਹੋ ਗਏ, ਫਿਰ ਜਾਣਾ ਇਹ।
ਗੁਰਾਇਆਂ ਝੋਨਾ ਲੱਗਣਾ ਸੀ ਉੱਥੇ, ਅਸੀਂ ਲਾਤਾ ਪ੍ਰੋਜੈਕਟ ਤੇ ਮੁੜ ਲਾਈ ਪੈ ਗਈ ਉੱਥੇ। ਉਹ ਕਹਿੰਦੇ ਸਾਨੂੰ ਵੀ ਦਿਓ, ਸਾਨੂੰ ਵੀ ਦਿਓ, ਤੇ ਕਲੇਸ਼ ਪੈ ਗਿਆ ਬੜਾ ਉੱਥੇ। ਉਹਦੇ ਫੋਨ ਆਣੇ ਸ਼ੁਰੂ ਮੰਤਰੀਆਂ
ਮੰਨ ਲਓ ਵੀ ਅਸੀਂ ਇੱਥੋਂ ਪਾਈਪ ਕੱਢਤੀ, ਪਹਿਲਾਂ ਇਹ ਨਹੀਂ ਮੰਨਿਆ, ਬਾਅਦ ਚ ਰੌਲਾ ਪਾ ਲੈਣਾ ਵੀ ਇੱਥੇ ਮੈਨੂੰ ਵੀ ਨੱਕਾ ਦਿਓ।
ਮੁੜ ਕੇ ਨਹੀਂ ਦੇਣਾ।
ਮੁੜ ਕੇ ਨਹੀਂ ਦੇਣਾ।
ਇਹ ਨਹੀਂ ਲੱਗਣਾ ਜਿਹੜਾ ਪਹਿਲਾਂ ਲੱਗ
ਅਸੀਂ ਪ੍ਰੋਜੈਕਟ ਭੇਜ ਦੇਣਾ।
ਮਤਲਬ ਜਿੱਦਾਂ ਜਿਹੜੇ ਤੁਹਾਡੇ ਪਾਸ ਹੋ ਗਏ ਨੱਕੇ, ਫਾਈਨਲ ਹੋ ਗਏ, ਉਹੀ ਮੁੜ ਕੇ ਚੱਲਣਗੇ।
ਕਹਿੰਦੇ 19-21 ਕਿਤੇ ਮਾੜੀ ਮੋਟੀ ਹੋ ਸਕਦੀ ਕਿ ਇੱਕ ਤੋਂ ਵੱਧ।
ਮਤਲਬ ਇੱਕ ਤੋਂ ਅਗਾਂਹ ਲੈ ਜਾਵੇ।
ਇੰਨਾ ਕਰ ਲਾਂਗੇ।
ਮਾੜਾ ਮੋਟਾ 19-21 ਵੀ ਤੁਹਾਡੇ ਕਹਿੰਦੇ ਮਾੜੀ ਮੋਟੀ
ਕੋਈ ਕਹੇ ਵੀ ਲਾਈਨ ਹੀ ਅੰਦਰ ਨੂੰ ਪਾ ਦਿਓ, ਇਹ ਤੋਂ ਨਹੀਂ ਪੈਣੀ।
ਉਹ ਨਹੀਂ ਪੈਣੀ, 19-21 ਮਾੜੀ ਮੋਟੀ ਹੋ ਸਕਦੀ, ਪਰ ਜ਼ਿਆਦਾ ਨਹੀਂ। ਮਤਲਬ ਕੋਈ ਆਪਣੇ ਲੈਵਲ ਤੇ ਦੱਸ ਕੇ, ਪਰ ਦੱਸਣਾ ਨਹੀਂ, ਸ਼ੋਅ ਨਹੀਂ ਕਰਨਾ ਕਿਤੇ।
ਇਹ ਤਾਂ ਭਾਜੀ ਬਹੁਤ ਫਾਇਦਾ, ਮੈਂ ਕਹਿੰਦਾ ਮੋਟਰਾਂ ਨਾਲੋਂ ਵੀ ਜ਼ਿਮੀਂਦਾਰ ਨੂੰ ਵੱਧ ਫਾਇਦਾ।
ਯਾਰ, ਇਹ ਦੇਸ਼ ਦੇ ਪ੍ਰਤੀ ਬਹੁਤ ਫਾਇਦਾ ਆ, ਆਪਣੇ ਥੱਲਿਓਂ ਪਾਣੀ ਨਿਕਲਣਾ।
ਤੇ ਨਾਲੇ ਉਹ ਪਾਣੀ ਆਪਣਾ ਬਚਣਾ।
ਕੱਦੂ ਵੇਲੇ ਜੀ 80% ਪਾਣੀ ਬਚ ਜਾਣਾ ਤੁਹਾਡਾ।
ਫੇਰ ਸਾਡੇ ਹੋਰ ਆ, ਸਿਆਲ ਨੂੰ ਚੋਰੀ ਹੋਈ ਰਹਿੰਦੀ ਆ, ਕਦੇ ਟਰਾਂਸਫਾਰਮ ਖੁੱਲ੍ਹ ਗਿਆ, ਕਦੇ ਕੁਛ ਖੁੱਲ੍ਹ ਗਿਆ।
ਆਹ ਜੇ ਬਾਈ ਚਾਂਸ ਕੋਈ ਐਮਰਜੈਂਸੀ ਲਾਈਟ ਵੀ ਖਰਾਬ ਹੋ ਜਾਂਦੀ, ਕਈ ਵਾਰੀ ਝੋਨੇ ਵੇਲੇ ਲਾਈਟ ਖਰਾਬ ਹੋ ਜਾਂਦੀ, ਟਰਾਂਸਫਾਰਮਰ ਸੜ ਜਾਂਦਾ, ਬੰਦਾ ਵਰਤ ਲੇ।
STP ਦੇ ਵਿੱਚ ਜਨਰੇਟਰ ਲੱਗੇ ਹੋਣੇ ਆ।
ਜਸ਼ਨ ਆ ਜਾ।
ਠੀਕ ਹੈ, ਜਨਰੇਟਰ ਲੱਗੇ ਹੋਏ ਆ, ਜਦੋਂ ਮਰਜ਼ੀ ਪਾਣੀ ਚੱਕ ਲਿਓ।
ਬੈਠ ਚਲੋ।
ਕੋਈ ਲਾਈਟ ਦੀ ਪ੍ਰੋਬਲਮ ਆਈ ਕੋਈ ਪ੍ਰੋਬਲਮ।
ਖੇਤਾਂ ਨੂੰ ਸਾਰਾ ਹੀ।
ਜਿਹੜਾ ਗੰਦਾ ਪਾਣੀ ਵੀ ਆ, ਹੁਣ ਅਸੀਂ ਲਾਗੇ ਲਾਉਂਦੇ ਰਹੇ ਹਾਂ।
ਇਹਨਾਂ ਨੂੰ ਮੈਂ ਕਿਹਾ 15-20 ਸਾਲ ਹੋ ਗਏ ਉਸ ਇੰਜਣ ਲਾਏ ਨੂੰ।
ਛੱਪੜ ਦਾ ਲਾਉਂਦੇ ਹੀ ਆ।
ਇੱਕ ਮਿੰਟ ਭਾਜੀ, ਇਹ ਭਾਜੀ ਪਤਾ ਕੀ ਚੱਕਰ ਹੈ, ਇੱਕ ਲੋਕਾਂ ਦੇ ਸ਼ਾਇਦ ਮੈਨੂੰ ਲੱਗਦਾ ਦਿਮਾਗ ਦੇ ਵਿੱਚ ਇਹ ਆ ਵੀ ਖਰੇ ਉਹਨਾਂ ਦਾ ਆ ਵੀ ਟ੍ਰੀਟਮੈਂਟ ਪਲਾਂਟ ਵਾਲਿਆਂ ਨੇ ਆਪਣਾ, ਇਹ ਲੋਕਾਂ ਨੂੰ ਦੱਸਣਾ ਪੈਣਾ ਕਿ ਇਹ ਵੱਖਰਾ ਆ।
ਇਹ ਪੰਜਾਬ ਗੌਰਮੈਂਟ ਦਾ ਆ, ਉਹ ਸਾਡਾ ਲੋਕਲ ਗੌਰਮੈਂਟ ਦਾ ਸੀਵਰੇਜ ਦਾ।
ਵੀ ਇਹ ਵੀ ਉਹਨਾਂ ਨਾਲ ਆਪਣਾ ਕੋਈ ਮਤਲਬ ਨਹੀਂਗਾ, ਉਹਨਾਂ ਨੇ ਤਾਂ ਆਪਣਾ ਪਾਣੀ ਜਿਹੜਾ ਉੱਧਰ ਨੂੰ ਲਿਜਾਣਾ ਲਿਜਾਣਾ ਹੀ ਆ। ਇਹ ਐਕਸਟਰਾ ਗੌਰਮੈਂਟ ਦੀ ਸਕੀਮ ਆ, ਇਹ ਜ਼ਿਮੀਂਦਾਰਾਂ ਨੂੰ
ਇਹ ਪ੍ਰੋਜੈਕਟ ਹੀ ਅਲੱਗ, ਇਹ ਤੇ ਚਾਬੀ ਤੁਹਾਨੂੰ ਦੇ ਦੇਣੀ ਆ। ਤੁਸੀਂ ਜਦੋਂ ਮੋਟਰ ਚਲਾਉਣੀ ਆ, ਉਦੋਂ ਜਿੰਦਾ ਖੋਲ੍ਹ ਕੇ ਮੋਟਰ ਚਲਾ ਲਈ।
ਪਤਾ ਕੀ, ਜਦੋਂ ਪਾਰਟੀ ਵੇਲੇ ਕਈਆਂ ਦੇ ਆ ਜਾਂਦਾ, ਅਗਲੇ ਦੇ ਦਿਮਾਗ 'ਚ ਆ ਵੀ ਇਹਨਾਂ ਦਾ ਖਰੇ ਕੰਮ ਪਾਣੀ ਨਿਕਲਣ ਤੋਂ ਰੁਕਦਾ ਆ, ਵੀ ਇਹ ਤਾਂ ਖਰੇ ਹੁਣ ਆਫਰ ਕਰ ਰਹੇ ਇਹ ਉਹਦੇ ਨਾਲ ਤਾਂ ਕੋਈ ਹੈ ਹੀ ਨਹੀਂਗਾ, ਇਹ ਵੱਖਰਾ ਆ।
ਕੋਈ ਲੈਣ ਦੇਣ ਨਹੀਂ ਜੀ। ਨੂਰ ਮਹਿਲ ਦਿਖਾ ਦਿਓ ਉਹਨਾਂ ਨੂੰ ਕਿ ਰਾਈਜ਼ਿੰਗ ਮੇਨ ਪਈ ਹੋਈ ਨਹੀਂ।
ਆ ਵੱਖਰਾ ਆ।
ਉਹ ਤੇ ਪਈ ਹੋਈ ਨਹੀਂ ਰਾਈਜ਼ਿੰਗ ਮੇਨ।
ਉਹ ਜਿਹੜਾ ਇਹ ਵੀ ਨਾ ਬਹੁਤਿਆਂ ਦੇ ਦਿਮਾਗ 'ਚ ਭੁਲੇਖਾ ਆ ਵੀ ਖਰਿਆ ਉਹ ਰਾਈਜ਼ਿੰਗ ਮੇਨ ਆ, 37-38 ਕਰੋੜ ਦਾ ਪ੍ਰੋਜੈਕਟ ਆ, ਵੀ ਉਹ ਰੁਕ ਜਾਣੀ। ਉਹ ਰੁਕਣੀ ਨਹੀਂ ਹੈਗੀ। ਹਜੇ ਸਰਕਾਰ ਇਹ ਚੀਜ਼ ਤੇ ਆ ਵੀ ਚਲੋ ਸਾਰਿਆਂ ਨਾਲ ਸਮਝਾ ਬੁਝਾ ਕੇ ਸਹਿਮਤੀ ਨਾ ਹੋ ਜਾਵੇ, ਨਹੀਂ ਤਾਂ ਗੌਰਮੈਂਟਾਂ ਦੇ ਪ੍ਰੋਜੈਕਟ ਨਹੀਂ ਰੁਕਦੇ ਹੁੰਦੇ। ਜਦੋਂ ਐਕਸਪ੍ਰੈਸ ਵੇ ਨਿਕਲਣ ਲੱਗਾ, ਉਦੋਂ ਵੀ ਤਾਂ ਰੌਲੇ ਪੈਂਦੇ ਸੀਗੇ। ਸਰਕਾਰ ਨੇ ਚਾਹੇ ਉਹਨੂੰ ਕਿਸ ਤਰ੍ਹਾਂ ਸੈਟੀਸਫਾਈ ਕਰਕੇ ਹੋਏਗਾ ਪੂਰੇ ਨਾ, ਜਿੱਥੇ ਰੇਟ ਦਾ ਫਰਕ ਸੀ ਰੇਟ ਕਰਕੇ, ਸਰਕਾਰ ਚਾਹੁੰਦੀ ਆ ਵੀ ਬੈਠ ਕੇ ਟੇਬਲ ਤੇ ਟਾਕ ਤੇ ਗੱਲ ਹੋ ਕੇ ਜੇ ਕਿਸੇ ਦੇ ਇਸ਼ੂ ਹੈਗੇ, ਇਸ਼ੂ ਰਿਜ਼ੋਲਵ ਕਰਕੇ ਤੇ ਉਹ ਪ੍ਰੋਜੈਕਟ ਤਾਂ ਸਿਰੇ ਜਾਣਾ ਹੀ ਜਾਣਾ, ਪ੍ਰੋਜੈਕਟ ਨਹੀਂ ਰੁਕਣਾ ਹੈਗਾ। ਇਹ ਜਿਹੜਾ ਪ੍ਰੋਜੈਕਟ ਆਪਾਂ ਨੂੰ 100 ਖੇਤ ਦਾ ਮਿਲ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ 5-7 ਸਾਲ ਬਾਅਦ ਸਾਨੂੰ ਹੋਰ ਡਿਮਾਂਡ ਆ ਜਾਂਦੀ ਹੈ, ਅਸੀਂ ਇਹਨਾਂ ਨੂੰ ਫੇਰ ਲਿਖ ਕੇ ਭੇਜਾਂਗੇ ਵੀ ਸਾਡਾ 100 ਖੇਤ ਮੂਹਰੇ ਹੋਰ ਤਿਆਰ ਆ।
ਫੇਰ ਐਕਸਟੈਂਡ ਹੋ ਜਾਣਾ।
ਤੇ ਫਿਰ ਜਦੋਂ ਉਹ ਐਕਸਟੈਂਡ ਹੋਊਗਾ, ਮੇਰਾ ਖਿਆਲ ਹੈ ਸਾਡੇ 7-8 ਛੱਪੜ ਆ, ਪਿਛਲੇ 30 ਸਾਲ ਦਾ ਜਦ ਆਹ ਵਾਟਰ ਸਪਲਾਈ ਸਿਸਟਮ ਨਾਲ ਪਾਣੀ ਛੱਪੜ ਭਰੇ ਆ, ਸਾਡੇ ਛੱਪੜ ਪਿੰਡ ਦੇ ਚੱਕੇ ਰਹੇ ਆ। ਸਾਡੇ ਪਿੰਡ ਦੇ ਵਿੱਚ ਨਾ ਕੋਈ ਇੰਡਸਟਰੀ ਆ, ਨਾ ਕੋਈ ਜ਼ਹਿਰੀਲਾ ਪਾਣੀ ਆ, ਨਾ ਕੋਈ ਮਤਲਬ ਕੋਈ ਫੈਕਟਰੀਆਂ ਦਾ, ਨਾ ਡੇਅਰੀਆਂ ਦਾ ਕੁਛ, ਇੱਥੇ ਤਾਂ ਕੋਈ ਹੈ ਹੀ ਨਹੀਂ ਇੱਦਾਂ ਦਾ, ਘਰਾਂ ਦਾ ਹੀ ਪਾਣੀ ਆ।
ਲੁਧਿਆਣੇ ਦਰਿਆ ਦਾ ਪਾਣੀ ਆ ਰਿਹਾ ਵੀ ਖਰਾਬ ਕਰੂਗਾ ਖੇਤਾਂ ਨੂੰ, ਇੱਥੇ ਤਾਂ ਪਾਣੀ ਖਰਾਬ ਕਰਨ ਵਾਲਾ ਕੰਮ ਹੀ ਹੈ ਨਹੀਂ ਕੋਈ।
ਇਸ ਕਰਕੇ ਇਹ ਗੱਲਾਂ ਬਣਦੀਆਂ ਨਹੀਂ ਹੈਗੀਆਂ।
ਤੇ 100% ਜਿਹੜਾ ਪਾਣੀ ਇਹ ਲਾਊਗਾ, ਉਹਦਾ ਝਾੜ ਵਧੂਗਾ, 100% ਸ਼ੋਰ ਆ।